ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਚਾਰ ਦਿਨਾਂ ਦੀ ਕਰਾਂਗੇ, ਯਾਨੀ ਕਿ ਅੱਜ ਅਠਾਰਾਂ ਤੋਂ ਲੈ ਕੇ ਬਾਈ ਤੱਕ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ। ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ ਦੀਆਂ। ਅਠਾਰਾਂ ਫਰਵਰੀ ਦੀ ਸਵੇਰ ਹੈ ਜੀ, ਸਵੇਰ ਦੇ ਲਗਭਗ ਨੌ ਵੱਜਣ ਵਾਲੇ ਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਹੈ। ਤਿੱਖੀ ਧੁੱਪ ਜਿਹੜੀ ਆ ਸਵੇਰ ਤੋਂ ਚੜ੍ਹੀ ਹੋਈ ਹੈ, ਹਲਕੀ ਜਿਹੀ ਟੁੱਟਵੀਂ ਬੱਦਲਵਾਈ ਉੱਪਰ ਦੀ ਗੁਜ਼ਰ ਰਹੀ ਹੈ ਮਾਝਾ ਖੇਤਰ ਦੇ, ਤੇ ਅੱਜ ਦਿਨ ਭਰ ਕਹਿ ਲਈਏ ਕਿ ਦੁਪਹਿਰ ਤੋਂ ਪਹਿਲਾਂ ਪਹਿਲਾਂ ਬਾਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਤੱਕ ਹਲਕੀ ਟੁੱਟਵੀਂ ਬੱਦਲਵਾਈ ਪੰਜਾਬ ਦੇ ਉੱਪਰ ਦੀ ਗੁਜ਼ਰਨ ਦੇ ਆਸਾਰ ਨੇ। ਮੀਂਹ ਦੇ ਕੋਈ ਚਾਂਸ ਨਹੀਂ ਹੈ, ਹਲਕੇ ਪੱਛੋਂ ਚੱਲ ਰਹੀ ਹੈ ਤੇ ਹਲਕੇ ਪੱਛੋਂ ਚੱਲਣ ਦੇ ਅੱਜ ਅਨੁਮਾਨ ਹੈ। ਦੂਜੇ ਪਾਸੇ ਜੀ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਬੀਤੇ ਬਾਰਾਂ ਘੰਟਿਆਂ ਤੋਂ ਇੱਕ ਸਿਸਟਮ ਸਰਗਰਮ ਸੀ ਹਲਕੇ ਲੈਵਲ ਦਾ, ਜਿਹੜਾ ਕਿ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਹਲਕੇ ਜਿਹੇ ਟੁੱਟਵੇਂ ਛਰਾਟੇ ਦਿੰਦਾ ਹੋਇਆ ਇਸ ਵੇਲੇ ਅੱਗੇ ਲੰਘ ਰਿਹਾ, ਤੇ ਯੂਪੀ ਦੇ ਭਾਗਾਂ ਦੇ ਵਿੱਚ ਦਿੱਲੀ, ਗ੍ਰੇਟਰ ਨੋਇਡਾ ਔਰ ਮੱਧ ਪ੍ਰਦੇਸ਼ ਦੇ ਕੁਝ ਕੁਛ ਖੇਤਰਾਂ ਦੇ ਵਿੱਚ ਇਹ ਸਿਸਟਮ ਇਸ ਵੇਲੇ ਸਰਗਰਮ ਹੈ ਤੇ ਅੱਗੇ ਲੰਘ ਰਿਹਾ। ਪੰਜਾਬ ਦੀ ਗੱਲ ਕਰੀਏ ਜੀ, ਇੱਕ ਸਿਸਟਮ ਲੱਗਣਾ ਜਿਹਦੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਹਾਂ। ਉੱਨੀ ਤੇ ਵੀਹ ਵਾਲਾ ਜਿਹੜਾ ਸਿਸਟਮ ਹੈ ਇਹ ਉਸੇ ਤਰ੍ਹਾਂ ਸਟੈਂਡ ਬਾਏ ਹੈ ਤੇ ਉਸੇ ਤਰ੍ਹਾਂ ਲੱਗਦਾ ਜਾਪ ਰਿਹਾ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ। ਇਹ 'ਚ ਕੋਈ ਬਦਲਾਅ, ਕੋਈ ਫੇਰ ਬਦਲ ਨਹੀਂ ਹੈ। ਅੱਜ ਦੀ ਜੇਕਰ ਗੱਲ ਕਰੀਏ ਜੀ, ਅਠਾਰਾਂ ਤਰੀਕ ਨੂੰ ਦੁਪਹਿਰ ਤੱਕ ਇਹ ਬੱਦਲਵਾਈ ਉੱਪਰ ਦੀ ਗੁਜ਼ਰਨੀ ਹੈ, ਉਸ ਤੋਂ ਬਾਅਦ ਧੁੱਪ ਵੀ ਲੱਗਣੀ ਹੈ। ਜਿਹੜੀ ਧੁੱਪ ਲੱਗ ਰਹੀ ਹੈ ਇਹ ਸਿਸਟਮ ਨੂੰ ਹੋਰ ਟ੍ਰਿਗਰ ਕਰੇਗੀ, ਕਿਉਂਕਿ ਸਿਸਟਮ ਲਈ ਤਿੰਨ ਚੀਜ਼ਾਂ ਮੁੱਖ ਹੁੰਦੀਆਂ ਨੇ। ਪਹਿਲੀ ਚੀਜ਼ ਹੀਟ, ਧੁੱਪ ਲੱਗਦੀ ਹੈ ਅਤੇ ਉਹ ਜਿਹੜੀ ਕਹਿ ਸਕਦੇ ਹਾਂ ਸਿਸਟਮ ਨੂੰ ਬਲ ਮਿਲੇਗਾ ਇਹਦੇ ਨਾਲ। ਦੂਜੀ ਚੀਜ਼ ਜਿਹੜੀ ਦੱਖਣ ਪੂਰੇ ਦੀ ਹਵਾ, ਫਿਲਹਾਲ ਅੱਜ ਹਲਕੀ ਪੱਛੋਂ ਚੱਲ ਰਹੀ ਹੈ। ਕੱਲ੍ਹ ਉੱਨੀ ਤਰੀਕ ਤੋਂ ਕਹਿ ਲਈਏ ਕਿ ਅੱਜ ਅੱਧੀ ਰਾਤ ਤੋਂ ਜਾਂ ਫਿਰ ਕੱਲ੍ਹ ਜਿਹੜੀ ਉੱਨੀ ਤਰੀਕ ਦੀ ਸਵੇਰ ਹੋਏਗੀ, ਦੱਖਣ ਪੂਰੇ ਦੀ ਵਾਪਸੀ ਹੋਣੀ ਆ। ਦੱਖਣ ਪੂਰੇ ਦੀ ਵਾਪਸੀ ਦੇ ਨਾਲ ਸਿਸਟਮ ਨੂੰ ਹੋਰ ਕਹਿ ਸਕਦੇ ਹਾਂ ਸਪੋਰਟ ਮਿਲੇਗੀ, ਅਤੇ ਇਹਨਾਂ ਸਾਰੇ ਜਿਹੜੇ ਪੈਰਾਮੀਟਰ ਨੇ ਇਹ ਬਿਲਕੁਲ ਫਿੱਟ ਬੈਠ ਰਹੇ ਨੇ, ਅਤੇ ਇਸ ਸਦਕਾ ਜਿਹੜਾ ਸਿਸਟਮ ਉੱਨੀ ਵੀਹ ਵਾਲਾ ਤਗੜੇ ਤੌਰ 'ਤੇ ਲੱਗਦਾ ਜਾਪ ਰਿਹਾ। ਮੀਂਹ ਦੇ ਨਾਲ ਕਿਤੇ ਕਿਤੇ ਗੜੇਮਾਰੀ ਦੇ ਵੀ ਜਿਹੜੇ ਆਸਾਰ ਬਣਦੇ ਜਾਪ ਰਹੇ ਨੇ। ਪੰਜਾਬ ਦੀ ਗੱਲ ਕਰੀਏ ਜੇ, ਮਾਝਾ ਖੇਤਰ, ਦੁਆਬਾ, ਪੁਆਧ ਦੇ ਵੀ ਕੁਛ ਖੇਤਰ ਔਰ ਮਾਲਵੇ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ। ਸਿਸਟਮ ਲਹਿੰਦੇ ਤੋਂ ਚੜ੍ਹਦੇ ਵੱਲ, ਮਤਲਬ ਕਿ ਮਾਝੇ ਵਾਲੇ ਪਾਸੋਂ ਵੀ ਸ਼ੁਰੂ ਹੋ ਸਕਦਾ, ਮਾਲਵੇ ਵਾਲੇ ਪਾਸੇ ਵੀ ਸ਼ੁਰੂ ਹੋ ਸਕਦਾ, ਵਿੱਚੋਂ ਇੱਕ ਦੋ ਜ਼ਿਲ੍ਹੇ ਰਹਿ ਵੀ ਸਕਦੇ ਨੇ, ਮੀਂਹਾਂ ਤੋਂ ਸਖਣੇ ਵੀ ਰਹਿ ਸਕਦੇ ਨੇ, ਜਿੱਥੇ ਕਿਤੇ ਕਿਤੇ ਹੋ ਸਕਦਾ ਵੀ ਹਲਕੇ ਛਰਾਟੇ ਦਰਮਿਆਨੇ ਮੀਂਹ ਦਰਜ ਹੋ ਜਾਣ, ਕਿਤੇ ਕਿਤੇ ਹੋ ਸਕਦਾ ਕਿ ਤਗੜੀ ਤੋਂ ਵੀ ਤਗੜੀ ਝੱਟ ਇਹ ਸਿਸਟਮ ਲਵਾ ਸਕਦਾ। ਹਲਕੀ ਗੜੇਮਾਰ ਦੇ ਆਸਾਰ ਪੰਜਾਬ ਦੇ ਵਿੱਚ ਵੀ ਬਣੇ ਹੋਏ ਨੇ, ਹਰਿਆਣੇ ਦੇ ਵਿੱਚ ਵੀ ਔਰ ਰਾਜਸਥਾਨ ਦੇ ਵਿੱਚ ਵੀ। ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ, ਸੀਕਰ, ਇਹਨਾਂ ਸਾਰੇ ਭਾਗਾਂ ਦੇ ਵਿੱਚ ਮੀਂਹ ਦੇ ਚਾਂਸ ਨੇ, ਔਰ ਸਰਸਾ, ਫਤਿਹਾਬਾਦ, ਭਿਵਾਨੀ, ਕਰਨਾਲ, ਅੰਬਾਲਾ, ਕੁਰੂਕਸ਼ੇਤਰ, ਪਾਣੀਪਤ, ਸੋਨੀਪਤ, ਯਮੁਨਾਨਗਰ, ਜਗਾਧਰੀ, ਇਹਨਾਂ ਸਾਰੇ ਭਾਗਾਂ ਦੇ ਵਿੱਚ ਹਰਿਆਣੇ ਦੇ ਮੀਂਹ ਦੇ ਚਾਂਸ ਜਿਹੜੇ ਆ ਬਣਦੇ ਜਾਪ ਰਹੇ ਨੇ। ਹਿਸਾਰ, ਭਿਵਾਨੀ, ਜੀਂਦ, ਰੋਹਤਕ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਸਫੈਲੇ ਲੱਗਣਗੇ। ਦੂਜੇ ਪਾਸੇ ਜੀ ਪੱਛਮੀ ਯੂਪੀ ਦੇ ਭਾਗ ਔਰ ਹਿਮਾਚਲ, ਉੱਤਰਾਖੰਡ ਦੇ ਪਹਾੜੀ ਖੇਤਰ ਪਲੱਸ ਹੇਠਲੇ ਖੇਤਰ, ਇਹ ਸਾਰੇ ਕੁੱਲ ਮਿਲਾ ਕੇ ਜਿਹੜੇ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ, ਇਹਨਾਂ ਸੂਬਿਆਂ ਦੇ ਵਿੱਚ ਇਹ ਸਿਸਟਮ ਲੱਗਣਾ ਅਤੇ ਸਿਸਟਮ ਉਸੇ ਤਰ੍ਹਾਂ ਲੱਗਣਾ ਜਿਵੇਂ ਅਸੀਂ ਤੁਹਾਨੂੰ ਅਪਡੇਟ ਦਿੰਦੇ ਆ ਰਹੇ ਹਾਂ। ਹਜੇ ਇਹ 'ਚ ਕੋਈ ਫੇਰ ਬਦਲ ਨਹੀਂ ਹੈ।
ਮੌਸਮ ਵਿਭਾਗ ਨੇ ਅਲਰਟ ਜਿਹੜੇ ਆ ਜਾਰੀ ਕੀਤੇ ਨੇ ਉੱਨੀ ਤੇ ਵੀਹ ਲਈ। ਵੀਹ ਲਈ ਫਿਲਹਾਲ ਅਲਰਟ ਹਾਲੇ ਜਾਰੀ ਨਹੀਂ ਹੋਏ। ਅੱਜ ਦੀ ਅਪਡੇਟ ਜੋ ਹੋਏਗੀ, ਉਹਦੇ 'ਚ ਮੌਸਮ ਵਿਭਾਗ ਜਾਰੀ ਕਰ ਸਕਦਾ। ਉੱਨੀ ਤਰੀਕ ਲਈ ਯੈਲੋ ਅਲਰਟ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। ਅਤੇ ਇਹ ਸਿਸਟਮ ਉੱਨੀ ਦੀ ਦੁਪਹਿਰ ਤੋਂ ਬਾਅਦ ਜੇਕਰ ਕੱਲ੍ਹ ਧੁੱਪ ਲੱਗ ਜਾਂਦੀ ਹੈ ਸਵੇਰ ਤੋਂ, ਉੱਨੀ ਤਰੀਕ ਦੀ ਸਵੇਰ ਦੀ ਗੱਲ ਕਰ ਰਹੇ ਹਾਂ, ਕੱਲ੍ਹ ਤੋਂ ਲੈ ਕੇ ਦੁਪਹਿਰ ਤੱਕ ਜੇਕਰ ਧੁੱਪ ਲੱਗ ਜਾਂਦੀ ਹੈ ਸਵੇਰੇ, ਤਾਂ ਫਿਰ ਸਿਸਟਮ ਨੂੰ ਕਹਿ ਲਈਏ ਕਿ ਇੱਕ ਟ੍ਰਿਗਰ ਵਾਲਾ ਕੰਮ ਕਰੇਗੀ ਹੀਟ, ਅਤੇ ਸਿਸਟਮ ਫਿਰ ਕੱਲ੍ਹ ਸ਼ਾਮ ਤੋਂ ਜਿਹੜਾ ਸ਼ੁਰੂ ਹੋਏਗਾ ਅਤੇ ਲਗ ਲਗਾਤਾਰ ਤਾਬੜਤੋੜ ਕੱਲ੍ਹ ਦੀ ਰਾਤ ਜਿਹੜੀ ਹੋਏਗੀ ਉੱਨੀ ਵੀਹ ਦੀ ਅਤੇ ਵੀਹ ਦੀ ਸ਼ਾਮ ਤੱਕ ਲਗਭਗ ਬਹੁਤੇ ਭਾਗਾਂ ਦੇ ਵਿੱਚ ਕਵਰ ਕਰਦਾ ਹੋਇਆ, ਗੜੇ ਮਾਰ ਦਿੰਦਾ ਹੋਇਆ, ਪਲੱਸ ਤੇ ਛਰਾਟੇ ਲਵਾਉਂਦਾ ਹੋਇਆ ਇਹ ਸਿਸਟਮ ਅੱਗੇ ਲੰਘੇਗਾ। ਸੋ ਇਹ ਸਿਸਟਮ ਬਾਰੇ ਹੋਰ ਡਿਟੇਲ ਦੇ ਵਿੱਚ ਅਪਡੇਟ ਤੁਹਾਨੂੰ ਅੱਜ ਸ਼ਾਮ ਦੀ ਵੀਡੀਓ ਦੇ ਵਿੱਚ ਵੀ ਮਿਲ ਜਾਏਗੀ। ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਉਹਦੇ 'ਚ ਵੀ ਸਾਂਝੇ ਕਰ ਦਾਂਗੇ। ਫਿਲਹਾਲ ਜਿਹੜੇ ਭਾਗ ਦੱਸੇ ਨੇ ਜੀ, ਇਹ ਭਾਗ ਤਿਆਰ ਰਹਿਣ ਤੇ ਇਹਨਾਂ ਭਾਗਾਂ ਦੇ ਵਿੱਚ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੀਂਹ ਪਲੱਸ ਨਾਲ ਗੜੇਮਾਰੀ ਦੇ ਵੀ ਆਸਾਰ ਉਸੇ ਤਰ੍ਹਾਂ ਬਣੇ ਹੋਏ ਨੇ, ਉਸੇ ਤਰ੍ਹਾਂ ਸਟੈਂਡ ਬਾਈ ਨੇ। ਬਾਕੀ ਜਿਵੇਂ ਜਿਵੇਂ ਅੰਕੜੇ ਆਉਂਦੇ ਰਹਿਣਗੇ ਜੀ, ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਸਿਸਟਮ ਲਈ ਦੋ ਤਿੰਨ ਚੀਜ਼ਾਂ ਮੁੱਖ ਹੁੰਦੀਆਂ ਨੇ, ਦੋਨੋਂ ਤਿੰਨੋਂ ਚੀਜ਼ਾਂ ਜਿਹੜੀਆਂ ਨੇ ਮੁੱਖ ਬੈਠ ਰਹੀਆਂ ਨੇ ਅਤੇ ਇਹ ਸਿਸਟਮ ਕਹਿ ਸਕਦੇ ਹਾਂ ਸਿਸਟਮ ਨੂੰ ਬਲ ਮਿਲਦਾ ਨਜ਼ਰ ਆ ਰਿਹਾ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।